ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ।
ਅੱਜ ਜਿਹੜੇ ਤੁਸੀਂ ਡੀਸੀ ਦਫ਼ਤਰ ਮੰਗ ਪੱਤਰ ਲੈ ਕੇ ਪਹੁੰਚੇ ਹੋ, ਕਿਸ ਸੰਬੰਧ ਵਿੱਚ ਪਹੁੰਚੇ ਹੋ?
ਅ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਸਰਕਾਰ, ਉਹਨਾਂ ਦੇ ਨਾਂ ਤੇ ਇੱਕ ਮੰਗ ਪੱਤਰ ਭੇਜਿਆ ਗਿਆ ਜੀ। ਆਊਟਸੋਰਸ ਕਰ ਕੱਚੇ ਕਰਮਚਾਰੀ ਸਫਾਈ ਸੇਵਕ ਜਿਹੜੇ ਠੇਕਾ ਦੇ ਅਧੀਨ ਆਉਂਦੇ ਆ, ਉਹਨਾਂ ਦੀ ਤਨਖਾਹਾਂ ਜਿਹੜੀਆਂ ਵਾ ਪਿਛਲੇ ਕਈ ਸਾਲਾਂ ਤੋਂ ਦਸ ਹਜ਼ਾਰ ਤੋਂ ਅੰਦਰ ਹੈ। ਕੀ ਅੱਜ ਦੇ ਸਮੇਂ ਦੇ ਵਿੱਚ ਦਸ ਹਜ਼ਾਰ ਦੇ ਨਾਲ ਘਰ ਪਰਿਵਾਰ ਚੱਲਦੇ ਆ? ਬੱਚਿਆਂ ਦੀ ਸਿੱਖਿਆ ਪ੍ਰੋਵਾਈਡ ਕੀਤੀ ਜਾ ਸਕਦੀ ਹੈ? ਚੰਗੇ ਪੌਸ਼ਟਿਕ ਭੋਜਨ ਦਿੱਤਾ ਜਾ ਸਕਦਾ? ਉਸ ਦੀ ਇੱਕ ਮੰਗ ਲੈ ਕੇ ਆਏ ਆ ਕਿ ਮਤਾ ਪਾਸ ਕਰਕੇ ਸੋਲਾਂ ਹਜ਼ਾਰ ਰੁਪਈਆ ਅ, ਕੱਚੇ ਸਫਾਈ ਸੇਵਕ ਜਿਹੜੇ ਟੈਂਡਰ ਠੇਕਾ ਅਧੀਨ ਆਉਂਦੇ ਆ, ਬਾਰ-ਬਾਰ ਬੇਨਤੀ ਕਰਾਂਗੇ ਉਹਨਾਂ ਦੀ ਤਨਖਾਹ ਸੋਲਾਂ ਹਜ਼ਾਰ ਕੀਤੀ ਜਾਵੇ ਤਾਂ ਕਿ ਇਹ ਘਰ ਦਾ ਜਿਹੜਾ ਵਾ ਬ੍ਰੈਡ ਐਂਡ ਬਟਰ ਜਿਹੜਾ ਉਹ ਸਹੀ ਤਰੀਕੇ ਚਲਾ ਸਕਣ। ਅ, ਇਸ ਬੇਨਤੀ ਲਈ ਅੱਜ ਇੱਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਅ, ਇੱਕ ਮੰਗ ਪੱਤਰ ਸੌਂਪਿਆ ਗਿਆ ਡੀਸੀ ਅੰਮ੍ਰਿਤਸਰ ਦੇ ਨਾਮ ਤੇ। ਔਰ ਦੂਜੀ ਬੇਨਤੀ ਹੈ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜਾ ਇੱਕ ਵੱਡਾ ਮੁੱਦਾ ਹੈਗਾ, ਅ, ਬੱਚਿਆਂ ਦੀਆਂ ਡਿਗਰੀਆਂ ਜਿਹੜੀਆਂ ਵਾ ਉਹ ਗਹਿਣੇ ਪਈਆਂ ਹੋਈਆਂ। ਅ, ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਦੋ ਹਜ਼ਾਰ ਕਰੋੜ ਰੁਪਈਆ ਪਿਛਲੀਆਂ ਸਰਕਾਰਾਂ ਵੀ ਡਾਕਾ ਮਾਰ ਰਹੀਆਂ ਸੀ। ਅੱਜ ਦੀ ਸਰਕਾਰ ਵੀ ਜਿਹੜੀ ਆ ਬਾਬਾ ਸਾਹਿਬ ਦੀ ਫੋਟੋਆਂ ਲਾਉਣ ਵਾਲੀ, ਉਹ ਵੀ ਡਾਕੇ ਮਾਰ ਕੇ ਬੈਠੀ ਪਈ ਆ। ਬੱਚੇ ਰੋਲ ਨੰਬਰ ਲੈਣ ਜਾਂਦੇ ਆ ਤੇ ਉਹਨਾਂ ਨੂੰ ਡਾਂਗਾਂ ਪੈਂਦੀਆਂ। ਕੱਲ੍ਹ ਤੁਸੀਂ ਪਰਸੋਂ ਜਲੰਧਰ ਦੇ ਵਿੱਚ ਸੰਘਰਸ਼ ਵੇਖਿਆ ਡੀਸੀ ਦਫ਼ਤਰ ਦੇ ਬਾਹਰ। ਡਿਗਰੀਆਂ ਬੱਚੇ ਵਿਆਹੀ ਵੀ ਗਏ ਨੇ, ਉਹਨਾਂ ਦੀਆਂ ਡਿਗਰੀਆਂ ਅੱਜ ਵੀ ਗਹਿਣੇ ਨੇ। ਜੇ ਡਿਗਰੀਆਂ ਉਹਨਾਂ ਕੋਲ ਹੋਣਗੀਆਂ ਨਹੀਂ ਤੇ ਉਹ ਕਿਹੜੇ ਹਿਸਾਬ ਦੇ ਨਾਲ ਇੰਟਰਵਿਊ 'ਚ ਬਹਿਣਗੇ, ਨੌਕਰੀ ਲਈ ਜਾਣਗੇ? ਅ, ਵੱਡੇ ਪੱਧਰ ਤੇ ਦੋ ਲੱਖ ਬੱਚਾ ਜਿਹੜਾ ਵਾ ਉਹ ਪੜ੍ਹਾਈ ਤੋਂ ਵਾਂਝਾ ਰਹਿ ਗਿਆ। ਐਸਸੀ ਸਮਾਜ ਦਾ ਦੋ ਲੱਖ ਬੱਚਾ ਵਾਂਝਾ ਰਹਿ ਗਿਆ। ਭਗਵੰਤ ਮਾਨ ਸਰਕਾਰ ਨੂੰ ਕੋਈ ਫਿਕਰ ਨਹੀਂ ਹੈਗੀ। ਉਨੱਤੀ ਐਮਐਲਏ ਸਰਕਾਰ ਨੂੰ ਦਿੱਤੇ ਇਤਿਹਾਸਿਕ ਤੌਰ ਤੇ ਅੱਜ ਤੱਕ, ਔਰ ਐਸਸੀ ਸੀਐਮ ਨੂੰ ਹਰਾ ਕੇ ਇਹਨੂੰ ਚੁਣਿਆ, ਪਰ ਐਂਡ ਤੇ ਸਾਨੂੰ ਸਿਰਫ ਔਰ ਸਿਰਫ ਸਾਡੇ ਹੱਕਾਂ ਦੇ ਪੈ ਰਹੇ ਡਾਕੇ।
ਤੇ ਕਿਹੜੇ ਅਧਿਕਾਰੀ ਨੂੰ ਤੁਸੀਂ ਮੰਗ ਪੱਤਰ ਦਿੱਤਾ ਜੀ?
ਸੁਪਰਡੈਂਟ ਟੂ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਜੀ। ਮੰਗ ਪੱਤਰ ਜਿਹੜਾ ਮੁੱਖ ਮੰਤਰੀ ਦੇ ਨਾਂ ਤੇ ਹੈਗਾ, ਪ੍ਰਸ਼ਾਸਨ ਦਾ ਕੰਮ ਹੈਗਾ ਉਸ ਮੰਗ ਪੱਤਰ ਨੂੰ ਐਗਜ਼ੀਕਿਊਟ ਕਰਨਾ ਔਰ ਸ਼ਾਸਨ ਤੱਕ ਪਹੁੰਚਾਉਣਾ, ਮੁੱਖ ਮੰਤਰੀ ਦਫ਼ਤਰ ਤੱਕ ਪਹੁੰਚਾਉਣਾ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਤੇ ਹੈਗਾ ਕਿ ਉਹਨੂੰ ਕਿਸ ਤਰੀਕੇ ਦੇ ਨਾਲ ਐਗਜ਼ੀਕਿਊਟ ਕਰਦੇ ਆ।
ਅਗਰ ਇਹ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤੇ ਫਿਰ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਇਹ ਠੇਕਾ ਕਰਮਚਾਰੀ ਪੰਜਾਬ ਸਰਕਾਰ ਦੇ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਹੈਗੇ ਜੀ। ਸਭ ਨੂੰ ਹੋਕਾ ਦਿੱਤਾ ਜਾ ਰਿਹਾ ਕਿ ਇੱਕ ਮਾਰਚ ਨੂੰ ਅੰਮ੍ਰਿਤਸਰ ਪੁੱਜੋ ਔਰ ਇਹਦੀ ਤਿਆਰੀ ਜਿਹੜੀ ਹੈ ਕਰਨ ਲਈ ਦੂਜੇ ਜ਼ਿਲ੍ਹਿਆਂ ਕਸਬਿਆਂ 'ਚ ਵੀ ਜਾਇਆ ਜਾਏਗਾ ਔਰ ਇੱਕ ਮਾਰਚ ਨੂੰ ਇੱਕ ਵੱਡਾ ਸੰਘਰਸ਼ ਵਿੱਢਿਆ ਜਾਏਗਾ। ਔਰ ਇਕੱਲਾ ਇਹਨਾਂ ਦੇ ਤਨਖਾਹਾਂ ਦਾ ਨਹੀਂ, ਐਸਸੀ ਬੱਚਿਆਂ ਦਾ ਵਜ਼ੀਫਾ, ਐਸਸੀ ਜਾਅਲੀ ਸਰਟੀਫਿਕੇਟ ਔਰ ਐਸਸੀ ਕਮਿਸ਼ਨ ਨੂੰ ਕਿਤੇ ਕਮਜ਼ੋਰ ਕੀਤਾ ਜਾ ਰਿਹਾ, ਟੂਥਲੈਸ ਕੀਤਾ ਜਾ ਰਿਹਾ, ਉਸ ਮੁੱਦਿਆਂ ਦੇ ਨਾਲ ਇੱਕ ਮਾਰਚ ਪੰਜਾਬ ਸਰਕਾਰ ਨੂੰ ਚੇਤਾਇਆ ਜਾ ਰਿਹਾ ਕਿ ਸਾਰਾ ਵੱਡਾ ਸੰਘਰਸ਼ ਹੋਊਗਾ। ਔਰ ਉਦੋਂ ਇਹ ਜਾਗਣਗੇ, ਫਿਰ ਉਦੋਂ ਆ ਕੇ ਧਰਪਕੜ ਕਰਦੇ ਆ, ਨਜ਼ਰਬੰਦ ਕਰਦੇ ਆ। ਉਸ ਤੋਂ ਪਹਿਲਾਂ ਸਰਕਾਰ ਜਾਗੇ ਔਰ ਕਿਤੇ ਨਾ ਕਿਤੇ ਬਹੁਜਨਾਂ ਲਈ ਵੱਡਾ ਦਿਲ ਦਿਖਾਵੇ।